ਡਬਲ ਫਰੇਮ ਉਹ ਕੁਝ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਦੇ ਉੱਪਰ, ਜਿਸ ਦੇ ਵਿੱਚ ਸਿੱਖ ਜਥੇਬੰਦੀ ਦੇ ਨੁਮਾਇੰਦੇ ਜਿਹੜੇ ਨੇ ਸਵਾਲ ਖੜੇ ਕਰ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਬਣੇ ਹਸਪੀਟਲ ਨੇ। ਅਕਸਰ ਹੀ ਇਹ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗੁਰਦੁਆਰਾ ਬਣੇ ਨੇ ਹਸਪੀਟਲ, ਉਹਨਾਂ ਤੇ ਸਵਾਲ ਤਾਂ ਵੱਖ-ਵੱਖ ਨੁਮਾਇੰਦਿਆਂ ਵੱਲੋਂ ਕੀਤੇ ਖੜੇ ਕੀਤੇ ਜਾਂਦੇ ਨੇ, ਪਰ ਉਸ ਦਿਨ ਇੱਕ ਮਰੀਜ਼ ਨੂੰ ਚੁੱਕ ਕੇ ਜਿਹੜਾ ਬਾਬਾ ਬੁੱਢਾ ਸਾਹਿਬ ਹਸਪੀਟਲ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਪਹੁੰਚਾਇਆ ਜਾਂਦਾ ਤੇ ਜਿੱਥੇ ਅ, ਨਾ ਤਾਂ ਉੱਥੇ ਕਰਮਚਾਰੀ ਪਾਏ ਜਾਂਦੇ ਤੇ ਨਾ ਹੀ ਡਾਕਟਰ ਪਾਏ ਜਾਂਦੇ ਨੇ। ਉਸ ਸਬੰਧ ਦੇ ਵਿੱਚ ਜਿਹੜੇ ਸਿੰਘ ਸਾਹਿਬਾਨ ਨੇ ਉਸ ਅ, ਬਜ਼ੁਰਗ ਨੂੰ ਚੁੱਕ ਕੇ ਉੱਥੇ ਖ- ਨੌਜਵਾਨ ਨੂੰ ਚੁੱਕ ਕੇ ਖੜਿਆ ਸੀ, ਉਹ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਭਾਈ ਤਰਲੋਚਨ ਸਿੰਘ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਸਲਾ ਕੀ ਸੀ। ਅ, ਸਭ ਤੋਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ।
ਇਹ ਭਾਈ ਸਾਹਿਬ, ਉਸ ਦਿਨ ਇੱਕ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੁੰਦੀ ਆ ਫੇਸਬੁੱਕ ਦੇ ਉੱਪਰ ਜਾਂ ਸੋਸ਼ਲ ਮੀਡੀਆ ਦੇ ਉੱਪਰ, ਜਿਸ ਦੇ ਵਿੱਚ ਤੁਸੀਂ ਸਵਾਲ ਖੜੇ ਕੀਤੇ ਸਨ ਕਿ ਅਸੀਂ ਬੀੜ ਬਾਬਾ ਬੁੱਢਾ ਸਾਹਿਬ ਦੇ ਹਸਪੀਟਲ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ ਤੇ ਬਜ਼ੁਰਗਾਂ ਨੂੰ ਚੁੱਕ ਕੇ ਉੱਥੇ ਖੜਦੇ ਹੋ ਤੇ ਸੁੱਖ ਸਹੂਲਤਾਂ ਤੋਂ ਜਿਹੜਾ ਵਾਂਝਾ ਜਿਹੜਾ ਹਸਪੀਟਲ ਪਾਇਆ ਜਾਂਦਾ, ਕੋਈ ਵੀ ਉੱਥੇ ਨਾ ਡਾਕਟਰ ਮੌਜੂਦ ਸੀ, ਨਾ ਕੋਈ ਸੇਵਾਦਾਰ ਮੌਜੂਦ ਸੀ। ਇਹ ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਅ, ਦੇਖ ਰਹੀ ਹੈ ਤੁਹਾਨੂੰ।
ਭਾਈ ਪ੍ਰਗਟ ਸਿੰਘ ਜੀ, ਅਹ ਜਿਹੜਾ ਉਦਣ ਦਾ ਵਿਸ਼ਾ ਸੀਗਾ, ਤੀਹ ਤਰੀਕ ਸੀਗੀ ਆ ਜਿਹੜੀ ਹੁਣ ਲੰਘ ਕੇ ਗਈ ਆ। ਅਸੀਂ ਇੱਥੇ ਗੁਰਦੁਆਰਾ ਭਗਤ ਸਿੰਘ ਜੀ ਦੇ ਜਨਮ ਸਥਾਨ ਤੇ ਅਖੰਡ ਪਾਠ ਸਾਹਿਬ ਰੰਗ ਆਰੰਭ ਕਰਵਾ ਕੇ, ਇਹ ਕਲਸੀਆਂ ਪਿੰਡ ਤੋਂ ਭਾਈ ਸਾਹਿਬ ਉਹਨਾਂ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਆ। ਆਰੰਭ ਆਰੰਭ ਕਰਵਾ ਕੇ ਤੇ ਆਪਣੇ ਕੋਈ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਉਹ ਛੇਹਰਟੇ ਜਾ ਰਹੇ ਸੀ ਮੋਟਰਸਾਈਕਲ ਤੇ।
ਹੂੰ।
ਜਦੋਂ ਇੱਥੋਂ ਲਾਗੇ ਨਜ਼ਦੀਕ ਹੀ ਆਪਣੇ ਦੋਦਿਆਂ ਵਾਲਾ ਪੁਲ ਪੈਂਦਾ, ਦੋਦਿਆਂ ਵਾਲੇ ਪੁਲ ਤੋਂ ਉਹਨਾਂ ਨੇ ਕ੍ਰਾਸ ਕੀਤਾ ਤੇ ਇੱਕ ਅਚਾਨਕ ਗੱਡੀ ਨੇ ਟੱਕਰ ਮਾਰੀ ਤੇ ਉਹਨਾਂ ਦੀ ਜਿਹੜੀ ਲੱਤ ਆ ਸੱਜੀ, ਉਹ ਟੁੱਟ ਗਈ।
ਹੂੰ।
ਦੋਵਾਂ ਥਾਵਾਂ ਤੋਂ ਉਹਨਾਂ ਦੀ ਲੱਤ ਜਿਹੜੀ ਅ, ਟੁੱਟ ਜਾਂਦੀ ਹੈ। ਤੇ ਉਦੋਂ ਬਾਅਦ ਜਦੋਂ ਸਾਨੂੰ ਫੋਨ ਆਉਂਦਾ ਵਾ ਤੇ ਅਸੀਂ ਇੱਥੋਂ ਗੱਡੀ ਲੈ ਕੇ ਜਾਂਦੇ ਆ। ਉਹਨਾਂ ਦੇ ਅ, ਭਾਈ ਸਾਹਿਬ ਇੱਥੇ ਸੀਗੇ ਮੌਜੂਦ, ਇਹਨਾਂ ਨੇ ਮੈਨੂੰ ਨਾਲ ਲਿਆ ਤੇ ਅਸੀਂ ਉਹਨਾਂ ਨੂੰ ਦੋਵੇਂ ਜਣੇ ਗੱਡੀ ਦੇ ਵਿੱਚ ਅ, ਜਾ ਕੇ ਉਹਨਾਂ ਨੂੰ ਲੱਦਿਆ।
ਹੂੰ।
ਲੱਦ ਕੇ ਤੇ ਜਦੋਂ ਅਕਸਰ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਫਿਰ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ 'ਚ ਆਉਂਦਾ ਵੀ ਇਹ ਜਿਹੜਾ ਮਰੀਜ਼ ਆ ਇਸ ਤਰ੍ਹਾਂ ਦਾ ਐਕਸੀਡੈਂਟ ਵਾਲਾ, ਇਹਨੂੰ ਕਿੱਥੇ ਲੈ ਕੇ ਜਾਈਏ, ਛੇਤੀ ਤੋਂ ਛੇਤੀ ਇਹਦਾ ਜਿਹੜਾ ਇਲਾਜ ਹੋ ਸਕੇ ਜਾਂ ਇਹਨੂੰ ਦਰਦ ਬਹੁਤ ਹੋ ਰਹੀ ਆ ਤੇ ਇਹਨੂੰ ਕਿੱਥੇ ਪਹੁੰਚਾਇਆ ਜਾਵੇ। ਉਦੋਂ ਸਾਡੇ ਦਿਮਾਗ ਨੇ ਕੰਮ ਕੀਤਾ ਵੀ ਸਭ ਤੋਂ ਸਾਡੇ ਇਲਾਕੇ ਦਾ ਜਿਹੜਾ ਹਸਪਤਾਲ, ਕਿਉਂਕਿ ਹੋਰ ਭਿੱਖੀਵਿੰਡ ਤੋਂ ਲੈ ਕੇ ਤੇ ਅਟਾਰੀ ਤੱਕ ਤੇ ਜਾਂ ਅੰਮ੍ਰਿਤਸਰ ਤੱਕ ਇਸ ਇਲਾਕੇ ਦੇ ਵਿੱਚ ਕੋਈ ਵੱਡਾ ਹਸਪੀਟਲ ਨਹੀਂ ਹੈਗਾ।
ਬਾਰਡਰ ਏਰੀਆ ਚ ਕਹਿ ਲਈਏ।
ਬਾਰਡਰ ਏਰੀਆ ਦੇ ਵਿੱਚ ਕੋਈ ਹਸਪੀਟਲ ਨਹੀਂ ਹੈਗਾ। ਫਿਰ ਅਸੀਂ ਇਹ ਸੋਚਿਆ ਕਿ ਬਾਬਾ ਬੁੱਢਾ ਸਾਹਿਬ ਵਾਲਾ ਹਸਪਤਾਲ ਆ, ਅਸੀਂ ਉੱਥੇ ਲੈ ਕੇ ਜਾਂਦੇ ਆ। ਅਸੀਂ ਜਲਦੀ ਜਲਦੀ ਉਹਨਾਂ ਨੂੰ ਉੱਥੇ ਗੱਡੀ 'ਚ ਪਾਇਆ ਤੇ ਅਸੀਂ ਹਸਪੀਟਲ ਲੈ ਕੇ ਗਏ।
ਹੂੰ।
ਜਦੋਂ ਉੱਥੇ ਗਏ ਆ, ਅਸੀਂ ਪਹਿਲਾਂ ਗੱਡੀ ਉੱਥੇ ਡੱਕੀ ਜਿੱਥੇ ਪਰਚੀਆਂ ਕੱਟਦੇ ਆ ਮਰੀਜ਼ ਦੀਆਂ। ਅਸੀਂ ਉੱਥੇ ਜਾ ਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਭੈਣ ਜੀ, ਇਸ ਤਰ੍ਹਾਂ ਐਕਸੀਡੈਂਟ ਹੋ ਗਿਆ, ਅਸੀਂ ਇੱਕ ਮਰੀਜ਼ ਨੂੰ ਪਾ ਕੇ ਲੈ ਕੇ ਆਏ ਆ। ਤੇ ਉਹਨਾਂ ਕਿਹਾ ਵੀ ਤੁਸੀਂ ਐਮਰਜੈਂਸੀ ਲੈ ਜਾਓ।
ਹੂੰ।
ਅਸੀਂ ਸੋਚਿਆ ਵੀ ਐਮਰਜੈਂਸੀ ਜਿਹੜਾ ਵਾ ਪ੍ਰਬੰਧ ਵਾਹਵਾ ਹੋਊਗਾ। ਅਸੀਂ ਉਧਰ ਦੀ ਗੱਡੀ ਕਰਕੇ ਜਦੋਂ ਐਮਰਜੈਂਸੀ ਦੇ ਬੂਹੇ ਅਗਾੜੀ ਖੜਿਆ ਤੇ ਉੱਥੇ ਕੋਈ ਨਹੀਂ ਹੈਗਾ। ਅੰਦਰ ਜਾ ਕੇ ਮੈਂ ਇੱਕ ਮੈਡਮ ਇੱਕ ਮਰੀਜ਼ ਨੂੰ ਐਮਰਜੈਂਸੀ ਦੇ ਅੰਦਰ ਟੀਕੇ ਲਾ ਰਹੀ ਸੀ, ਮੈਂ ਉਹਨੂੰ ਜਾ ਕੇ ਅਹ, ਮਿਲਿਆ, ਉਹਨੂੰ ਜਾ ਕੇ ਕਿਹਾ ਕਿ ਭੈਣ ਜੀ, ਇਸ ਤਰ੍ਹਾਂ ਮਰੀਜ਼ ਦੀ ਸੱਟ ਲੱਗ ਗਈ, ਐਕਸੀਡੈਂਟ ਹੋਇਆ ਸੀ, ਉਹਨੂੰ ਗੱਡੀ 'ਚ ਪਾਇਆ ਤੇ ਕੋਈ ਨਾ ਕੋਈ ਸੇਵਾਦਾਰ ਭੇਜੋ, ਇੱਕ ਉਹ ਅਹ, ਰੇਹੜੀ ਭੇਜੋ ਨਾਲ, ਸਾਨੂੰ ਉਹਨੂੰ ਪਾ ਕੇ ਲਈਏ।
ਹੂੰ।
ਉਹਦਾ ਮੈਨੂੰ ਜਵਾਬ ਸੀਗਾ ਕਿ ਅਹ, ਸੇਵਾਦਾਰ ਤੇ ਕੋਈ ਹੈ ਨਹੀਂ ਤੇ ਤੁਸੀਂ ਲੈ ਆਓ ਅੰਦਰ।
ਹੂੰ। ਹੂੰ।
ਤੇ ਮੈਂ ਕਿਹਾ ਵੀ ਸੇਵਾਦਾਰ ਕੋਈ ਨਹੀਂ ਹੈਗਾ, ਉਹਨੇ ਚਲੋ ਚਲੋ ਭਾਲਦੇ ਆ ਕੋਈ। ਸਾਡਾ ਵੇਖ ਕੇ ਇੱਕ ਦੋ ਉੱਥੇ ਆਦਮੀ ਇਕੱਠੇ ਹੋ ਗਏ, ਫਿਰ ਅਸੀਂ ਉਹਨੂੰ ਰੇਹੜੀ ਲੈ ਗਏ ਤੇ ਪਾ ਕੇ ਬਾਹਰੋਂ ਤੇ ਅੰਦਰ ਲਿਆਂਦਾ।
ਹੂੰ।
ਜਦੋਂ ਅਸੀਂ ਅੰਦਰ ਲਿਆਂਦਾ ਤੇ ਉਦੋਂ ਬਾਅਦ ਡਾਕਟਰ ਸਾਹਿਬ ਆ ਗਏ ਆ ਜਿਹੜੇ ਅਹ, ਉੱਥੇ ਚੰਦਰ ਸ਼ੇਖਰ ਡਾਕਟਰ ਆ।
ਹੂੰ।
ਉੱਥੇ ਆਣ ਕੇ ਉਹਨਾਂ ਨੇ ਵੇਖਿਆ ਸਾਰਾ, ਕਿੱਦਾਂ ਹੋਇਆ, ਕੀ ਹੋਇਆ। ਅਸੀਂ ਆ ਜੀ ਆਹ ਗੱਲਬਾਤ ਹੋ ਗਈ ਤਾਂ ਲੱਤ ਸਾਨੂੰ ਲੱਗਦੀ ਆ ਵੀ ਟੁੱਟ ਗਈ ਆ, ਉਹ ਲੱਤ ਉਹਨਾਂ ਦੀ ਐ ਲਮਕ ਗਈ ਸੀ।
ਹੂੰ।
ਉਹਨਾਂ ਕਿਹਾ ਐਕਸਰਾ ਕਰਾਓ, ਪਹਿਲਾਂ ਰਸੀਦ ਕਟਾਓ। ਅਸੀਂ ਰਸੀਦ ਕਟਾਉਣ ਇੱਕ ਜਣਾ ਗਏ ਆ, ਰਸੀਦ ਕਟਾਈ ਆ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਵੀ ਐਕਸਰਾ ਕਰਵਾਓ। ਐਕਸਰੇ ਦਾ ਢਾਈ ਸੌ ਰੁਪਈਆ ਜਮ੍ਹਾਂ ਹੋਇਆ ਤੇ ਅਸੀਂ ਐਕਸਰਾ ਰਸੀਦ ਕਟਾ ਲਈ ਹੈ।
ਜੀ। ਹੂੰ।
ਜਦੋਂ ਅਸੀਂ ਉਹਨੂੰ ਮਰੀਜ਼ ਨੂੰ ਪੰਜਾਂ ਸੱਤਾਂ ਮਿੰਟਾਂ 'ਚ ਐਕਸਰੇ ਰੂਮ 'ਚ ਲੈ ਗਏ ਆ ਤੇ ਜਾਂਦਿਆਂ ਨੂੰ ਐਕਸਰੇ ਵਾਲਿਆਂ ਨੇ ਕਿਹਾ ਵੀ ਉਹ ਮਸ਼ੀਨ ਜਿਹੜੀ ਖਰਾਬ ਹੈ।
ਹੂੰ।
ਫਿਰ ਡਾਕਟਰ ਸਾਹਿਬ ਨੇ ਸਾਨੂੰ, ਜਦੋਂ ਡਾਕਟਰ ਸਾਹਿਬ ਨੂੰ ਅਸੀਂ ਬੁਲਾਇਆ ਵੀ ਇਹਨੂੰ ਦਰਦ ਬਹੁਤ ਹੋ ਰਹੀ ਹੈ, ਤੇ ਡਾਕਟਰ ਸਾਹਿਬ ਨੂੰ ਪੁੱਛਿਆ, ਡਾਕਟਰ ਸਾਹਿਬ ਕਹਿੰਦੇ ਵੀ ਇਹ ਤੇ ਦੋ ਤਿੰਨ ਘੰਟੇ ਲੱਗਣਗੇ ਜੀ ਮਸ਼ੀਨ ਬਣਾਉਂਦਿਆਂ।
ਹੂੰ। ਅੱਛਾ।
ਤੇ ਨਾਲ ਜੇ ਨਹੀਂ ਤੇ ਤੁਸੀਂ, ਡਾਕਟਰ ਚੰਦਰ ਸ਼ੇਖਰ ਦੀ ਜ਼ਬਾਨੀ ਸੀਗੀ, ਖੁਦ ਮੇਰੇ ਨਾਲ ਗੱਲ ਕੀਤੀ ਆ ਉਹਨਾਂ ਨੇ, ਜਦੋਂ ਕੁਝ ਮਰੀਜ਼ ਦੇ ਨਾਲ ਸੀਗੇ ਅਸੀਂ, ਜਦੋਂ ਮਰੀਜ਼ ਦੀ ਹਾਲਾਤ ਵੇਖ ਕੇ ਤੇ ਆਪਾਂ ਅਕਸਰ ਆਪਾਂ ਨੂੰ ਚਿੰਤਾ ਹੁੰਦੀ ਹੈ ਵੀ ਜਲਦੀ ਜਲਦੀ ਇਹਦਾ ਕੋਈ ਇਲਾਜ ਸ਼ੁਰੂ ਹੋਵੇ।
ਹੂੰ।
ਤੇ ਜਦੋਂ ਉਹਨੂੰ ਇਹ ਸਵਾਲ ਕੀਤਾ ਤਾਂ ਡਾਕਟਰ ਸਾਹਿਬ ਦਾ ਗਾੜੀਓਂ ਜਵਾਬ ਸੀ, ਜਾਂ ਤੁਸੀਂ ਆਪਣਾ ਇਹਦਾ ਇੰਤਜ਼ਾਮ ਕਰ ਲਓ, ਇਹਨੂੰ ਹੋਰ ਕਿਤੇ ਲੈ ਜਾਓ, ਤੇ ਜਾਂ ਸਾਡੇ ਤੇ ਇੱਥੇ ਦੋ ਤਿੰਨ ਘੰਟੇ ਜਿਹੜਾ ਵਾ ਉਹ ਐਕਸਰਾ ਮਸ਼ੀਨ ਖਰਾਬ ਹੈ, ਮੈਂ ਕੀ ਕਰ ਸਕਦਾ।
ਹੂੰ। ਹੂੰ।
ਫਿਰ ਮਤਲਬ ਕਿ ਜਦੋਂ ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਆ ਤੇ ਮੇਰਾ ਮੇਰੇ ਮਨ ਦੇ ਵਿੱਚ ਇਹ ਬੜਾ ਮਹਿਸੂਸ ਹੋਇਆ ਵੀ ਇੱਕ ਤੇ ਵੇਖੋ ਸਿੱਖਾਂ ਦੀ ਮਾਇਆ ਵਾ, ਗੁਰੂ ਘਰ ਦੇ ਵਿੱਚ ਇੱਕ ਬੀੜ ਬਾਬਾ ਬੁੱਢਾ ਸਾਹਿਬ ਜਿਹੜਾ ਸਾਡਾ ਮਾਝੇ ਦਾ ਪ੍ਰਸਿੱਧ ਵੱਡਾ ਇਤਿਹਾਸਕ ਸਥਾਨ ਆ, ਉਹਨਾਂ ਦੇ ਨਾਂ ਤੇ ਇੱਕ ਹਸਪੀਟਲ ਆ ਤੇ ਹਸਪੀਟਲ 'ਚ ਇੰਨੀ ਜ਼ਿਆਦੀ ਜਿਹੜੀ ਮਾਇਆ ਲੱਗ ਚੁੱਕੀ ਆ, ਉਹ ਸੰਗਤ ਦੇ ਪੈਸਿਆਂ ਦੀ ਲੱਗੀ ਹੈ।
ਜੀ।
ਤੇ ਹੁਣ ਵੀ ਇਕੱਲੀ ਮਾਇਆ ਬਿਲਡਿੰਗ ਤੇ ਲੱਗਣ ਤੱਕ ਗੱਲ ਨਹੀਂ ਰੁਕੀ। ਅੱਜ ਵੀ ਜਿਹੜੀ ਮਾਇਆ ਵਾ ਗੁਰੂ ਦੀ ਗੋਲਕ ਦੀ, ਉੱਥੋਂ ਦੇ ਪ੍ਰਬੰਧਕਾਂ ਨੂੰ, ਸੇਵਾਦਾਰ ਝਾੜੂ ਵਾਲਿਆਂ ਤੋਂ ਲੈ ਕੇ ਤੇ ਡਾਕਟਰਾਂ ਤੱਕ ਜਿਹੜੀ ਆ ਉਹ ਉੱਥੇ ਮਾਇਆ ਜਿਹੜੀ ਆ ਉਹ ਲੱਖਾਂ ਰੁਪਈਆ ਸੰਗਤ ਦੀ ਆ ਰਹੀ ਆ।
ਸੰਗਤ ਦੀ। ਹੂੰ।
ਤੇ ਜਦੋਂ ਸੰਗਤ ਦੇ ਇੱਕ ਮੰਨ ਲਓ ਕੋਈ ਆਦਮੀ ਦੇ ਐਕਸੀਡੈਂਟ ਹੋ ਗਿਆ, ਉਹ ਹੀ ਪਾਠੀ ਸਿੰਘ ਆ, ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਆ, ਭਾਵੇਂ ਅਮੀਰ ਵੀ ਹੋਵੇ, ਪਰ ਜਦੋਂ ਇਲਾਕੇ ਦੇ ਵਿੱਚ ਹਸਪੀਟਲ ਹੀ ਇਹ ਆ ਤੇ ਹਸਪੀਟਲ ਕੋਲ ਤਾਂ ਹੀ ਜਾਣਾ ਨਾ।
ਹੂੰ। ਹੂੰ। ਹੂੰ।
ਤੇ ਜਦੋਂ ਉੱਥੇ ਗਏ, ਜਦੋਂ ਸਾਨੂੰ ਇਹ ਪਤਾ ਲੱਗਾ ਵੀ ਉੱਥੇ ਅਹ, ਐਕਸਰਾ ਮਸ਼ੀਨ ਖਰਾਬ ਹੈ, ਡਾਕਟਰ ਸਾਹਿਬ ਨੇ ਸਾਨੂੰ ਅੰਮ੍ਰਿਤਸਰ ਵਾਸਤੇ ਕਹਿਤਾ, ਫਿਰ ਮਨ ਦੇ ਵਿੱਚ ਬੜਾ ਮਤਲਬ ਕਿ ਇਸ ਚੀਜ਼ ਦਾ ਰੋਸ ਆਇਆ ਤੇ ਹਿਰਖ ਵੀ ਆਇਆ ਵੀ ਦੱਸੋ ਕਿੱਥੇ ਸਾਡੇ ਜਿਹੜੇ ਨੁਮਾਇੰਦੇ ਆ, ਉਹ ਕਿੱਥੇ ਸੁੱਤੇ ਪਏ ਆ।
ਹੂੰ। ਹੂੰ।
ਫਿਰ ਮੈਂ ਮੈਨੇਜਰ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ ਵਾਲੇ ਮੈਨੇਜਰ ਸਾਹਿਬ ਨੂੰ ਫੋਨ ਲਾਇਆ।
ਹੂੰ।
ਮੈਨੇਜਰ ਸਾਹਿਬ ਦਾ ਇਹ ਜਵਾਬ ਸੀਗਾ ਵੀ ਮੈਂ ਹੁਣੇ ਪਤਾ ਕਰਦਾ।
ਹੂੰ।
ਤੇ ਪਤਾ ਕਰਨ ਤੋਂ ਬਾਅਦ ਮੈਨੂੰ ਮੈਨੇਜਰ ਸਾਹਿਬ ਦਾ ਫੋਨ ਵਾਪਸ ਇਹ ਆਇਆ ਕਿ ਉਹ ਜਿਹੜਾ ਅਹ, ਇਹਨਾਂ ਨੇ ਇੰਚਾਰਜ ਲਾਇਆ ਵਾ ਹਸਪਤਾਲ ਦਾ, ਉਹ ਛੁੱਟੀ ਤੇ ਆ।
ਹੂੰ। ਹੂੰ।
ਤੇ ਉਹਨੇ ਜਦੋਂ ਫੋਨ ਕੀਤਾ, ਇੱਕ ਦੋ ਜਣੇ ਬਾਹਰੋਂ ਭੱਜਿਆ ਏ, ਪਰ ਉਹਨੇ ਚਿਰ ਨੂੰ ਸਾਡੀ ਮਜਬੂਰੀ, ਡਾਕਟਰ ਸਾਹਿਬ ਨੇ ਸਾਨੂੰ ਜਦੋਂ ਜਵਾਬ ਦੇ ਦਿੱਤਾ, ਫਿਰ ਡਾਕਟਰ ਸਾਹਿਬ ਅਗਾੜੀ ਮੈਂ ਕਿਹਾ ਕਿ ਇਹਨੂੰ ਤੇ ਇਹਨੂੰ ਦਰਦ ਬਹੁਤ ਹੁੰਦੀ ਆ, ਕੋਈ ਟੀਕਾ ਹੀ ਲਾ ਦਿਓ ਸਾਨੂੰ, ਵੀ ਇਹਦੇ ਕੋਈ ਦਰਦ ਰੁਕ ਜੇ ਥੋੜੀ ਜਿਹੀ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਸਾਨੂੰ ਪਰਚੀ ਤੇ ਸਲਿੱਪ ਤੇ ਫਿਰ ਅਸੀਂ ਟੀਕਾ ਲਿਆ ਕੇ ਲਵਾਇਆ, ਫਿਰ ਅਸੀਂ ਆਪੇ ਹੀ ਉਹ ਬਾਹਰ ਲਿਆ ਕੇ ਗੱਡੀ 'ਚ ਪਾਇਆ। ਜਦੋਂ ਫੋਨ ਇਹਨਾਂ ਨੂੰ ਕੀਤੇ, ਫਿਰ ਇਹਨਾਂ ਨੂੰ ਫੋਨ ਆਇਆ, ਫਿਰ ਡਾਕਟਰ ਸਾਹਿਬ ਦੀ ਉਹ 'ਚ ਫੋਟੋ ਵੀ ਆਉਂਦੀ ਹੈ ਚੰਦਰ ਸ਼ੇਖਰ ਦੀ, ਉਹ ਵਿੱਚ ਆਉਂਦਾ ਵਾ ਮਗਰ, ਪਰ ਉਹ ਸਾਨੂੰ ਉਦੋਂ ਕਹਿ ਨਹੀਂ ਸਕਿਆ ਵੀ ਪਹਿਲਾਂ ਉਹੀ ਬੰਦਾ ਤੇ ਸਾਨੂੰ ਜਵਾਬ ਦੇ ਰਿਹਾ।
ਆਉਂਦਾ ਆਉਂਦਾ ਹੂੰ
ਤੇ ਮੁੜ ਕੇ ਅਸੀਂ ਉਸੇ ਮਰੀਜ਼ ਨੂੰ ਪ੍ਰਗਟ ਸਿੰਘ ਜੀ ਜਦੋਂ ਪ੍ਰਾਈਵੇਟ ਹਸਪੀਟਲ ਛੇਹਰਟੇ ਅਰੋੜਾ ਹਸਪਤਾਲ ਲੈ ਕੇ ਜਾਂਦੇ ਹਾਂ,
ਹੂੰ
ਉੱਥੇ ਅਜੇ ਜਾ ਕੇ ਅਸੀਂ ਇੱਕ ਉਹਨਾਂ ਦੇ ਜਿਹੜਾ ਸਿਕਿਉਰਿਟੀ ਗਾਰਡ ਗੇਟ ਅਗਾੜੀ ਖਲੋਤਾ, ਉਹਨੂੰ ਇਹ ਜਾ ਕੇ ਗੱਲ ਕਹੀ ਆ ਕਿ ਐਕਸੀਡੈਂਟ ਹੋ ਗਿਆ, ਸਾਡੇ ਕੋਲ ਮਰੀਜ਼ ਆ, ਉਹਦੇ ਸੱਟ ਲੱਗ ਗਈ ਆ।
ਹੂੰ
ਉਹਨਾਂ ਮਿੰਟ ਨਹੀਂ ਲਾਇਆ, ਸਕਿੰਟਾਂ ਦੇ ਵਿੱਚ ਅੱਠ ਬੰਦੇ ਉਹਨਾਂ ਨੇ ਲਾਏ ਤੇ ਸਾਨੂੰ ਹੱਥ ਨਹੀਂ ਲਾਉਣ ਦਿੱਤਾ, ਤੇ ਉਹਨਾਂ ਬੰਦਿਆਂ ਨੇ ਚੁੱਕ ਕੇ ਮਰੀਜ਼ ਨੂੰ ਅੰਦਰ ਖੜਿਆ। ਜਿਹੜੀਆਂ ਇਹ ਸਾਰੀਆਂ ਸਹੂਲਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਸਪੀਟਲ 'ਚ ਚਾਹੀਦੀਆਂ ਸੀ,
ਚਾਹੀਦੀ ਸੀ।
ਇੱਕ ਪ੍ਰਾਈਵੇਟ ਵਾਲੇ ਜਿਹੜੇ ਆ ਉਹ ਉਹ ਕਰ ਰਹੇ ਆ ਕਿਉਂਕਿ ਉਹਨਾਂ ਨੇ ਚਲੋ ਸਾਡੇ ਕੋਲ ਪੈਸੇ ਲੈਣੇ ਆ, ਪਰ ਜਿਹੜੇ ਜਿਹਦੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ।
ਹੂੰ ਨਹੀਂ, ਪੈਸਾ ਤਾਂ ਦੇਖੋ ਸੰਗਤ ਦਾ ਪੈਸਾ ਤੇ ਜਿਹੜੇ ਸੇਵਾਦਾਰਾਂ ਨੂੰ ਜਾਂ ਡਾਕਟਰਾਂ ਨੂੰ ਵੀ ਦਿੱਤਾ ਜਾ ਰਿਹਾ, ਫਰਜ਼ ਤਾਂ ਉਹਨਾਂ ਦਾ ਵੀ ਇਹੀ ਬਣਦਾ ਸੀ ਕਿ ਜਦੋਂ ਮਰੀਜ਼ ਪਹੁੰਚਿਆ ਸੀ ਉਸੇ ਉਸੇ ਵੇਲੇ ਉਹਦੀ ਦੇਖਭਾਲ ਕਰਦੇ।
ਬਿਲਕੁਲ, ਜਿੱਥੇ ਵੇਖੋ ਜਿਹੜਾ ਪੈਸਾ ਹੁਣ ਇਹਨਾਂ ਦਾ ਸੇਵਾਦਾਰ ਆ, ਸੇਵਾਦਾਰ ਵੀ ਤੇ ਤਨਖਾਹ ਗੁਰੂ ਦੀ ਗੋਲਕ ਚੋਂ ਲੈ ਰਿਹਾ, ਪਰ ਉਹ ਤੇ ਸੇਵਾਦਾਰ ਹਾਜ਼ਰ ਹੀ ਨਹੀਂ।
ਹੂੰ
ਦੂਜੀ ਪ੍ਰਗਟ ਸਿੰਘ ਜੀ, ਉਹਨੂੰ ਪੁੱਛਣ ਵਾਲਾ ਕੋਈ ਨਹੀਂ ਵੀ ਸੇਵਾਦਾਰ ਨੂੰ ਵੇਖਣਾ ਕਿਹਨੇ ਆ, ਕੌਣ ਪੁੱਛੂਗਾ ਇਹਨਾਂ ਨੂੰ?
ਹੂੰ ਹੂੰ ਹੂੰ
ਅਸੀਂ ਤਾਂ ਉਹ ਕੋਈ ਚਾਅ ਦੇ ਨਾਲ ਵੀਡੀਓ ਵਾਇਰਲ ਨਹੀਂ ਕੀਤੀ, ਦੁੱਖ ਦੇ ਨਾਲ ਕੀਤੀ ਵੀ ਦੱਸੋ ਜੇ ਸਾਡਾ ਸਿੱਖਾਂ ਦਾ ਹਸਪੀਟਲ, ਅਸੀਂ ਬਾਰ-ਬਾਰ ਰੋਂਦੇ ਆ ਕਿ ਈਸਾਈ ਹੁੰਦੇ ਜਾਂਦੇ ਲੋਕ, ਦੂਜੇ ਬੰਨੇ ਤੁਰੇ ਜਾਂਦੇ ਆ, ਸਿੱਖੀ ਛੱਡੀ ਜਾਂਦੇ ਆ, ਉਹਦਾ ਕਾਰਨ ਤੇ ਵੇਖੋ ਕਾਰਨ ਕਿੱਥੇ ਆ। ਹੁਣ ਕਾਰਨ ਦਾ ਤੇ ਰਿਜ਼ਲਟ ਇਹ ਹੈ ਨਾ, ਜੇ ਤੁਸੀਂ ਦੂਜੇ ਧਰਮਾਂ ਵਾਲੇ ਜਾਓਗੇ ਤੇ ਉਹ ਜਿਹੜਾ ਮਰੀਜ਼ ਜਦੋਂ ਕੋਈ ਇਹੋ ਜਿਹਾ ਹੁੰਦਾ, ਉਹ ਕੋਲੋਂ ਪੈਸੇ ਲਾਉਂਦੇ ਆ, ਕੋਲੋਂ ਇਲਾਜ ਕਰਦੇ ਆ ਉਹ ਸਾਰਾ, ਤੇ ਅਸੀਂ ਕੋਲੋਂ ਲੈ ਕੇ ਜਾਂਦੇ ਆ ਜਿਹੜੇ ਬੰਦਿਆਂ ਨੂੰ ਸਾਡੇ ਗੁਰੂ ਘਰ ਦੀ ਗੋਲਕ ਚੋਂ ਮਾਇਆ ਵੀ ਲੈ ਰਹੇ ਆ, ਤਾਂ ਵੀ ਇਲਾਜ ਨਹੀਂ ਹੈਗਾ, ਤਾਂ ਵੀ ਸਾਨੂੰ ਉੱਥੇ ਨਾ ਦੀ ਤਰ੍ਹਾਂ ਜਵਾਬ ਮਿਲਦਾ। ਫਿਰ ਕਰੋੜਾਂ ਰੁਪਈਆਂ ਦੀ ਉੱਥੇ ਜਿਹੜੀ ਮਸ਼ੀਨਰੀ ਹਾਜ਼ਰ ਆ, ਜਿਹੜੀ ਐਕਸਰਾ ਮਸ਼ੀਨ ਆ, ਇਹ ਮੁੜ ਕੇ ਮੈਨੂੰ ਝੂਠ ਬੋਲਦੇ ਆ ਵੀ ਉਹਦੀ ਸਰਵਿਸ ਹੋਣ ਵਾਲੀ ਆ ਜੀ, ਉਹਦੇ ਆਹ ਹੋਣ ਵਾਲਾ। ਸਾਨੂੰ ਸਰਵਿਸ ਨਾਲ ਨਹੀਂ ਮਤਲਬ, ਸਾਨੂੰ ਤੇ ਸਾਡੇ ਮਰੀਜ਼ ਦਾ ਐਕਸਰੇ ਦਾ ਮਤਲਬ ਆ, ਉਹ ਪ੍ਰਬੰਧ ਇਹਨਾਂ ਨੇ ਕਰਨਾ ਸੀ।
ਹੂੰ ਹੂੰ
ਉੱਥੇ ਉਹ ਕਰੋੜਾਂ ਰੁਪਈਆਂ ਦੀ ਮਸ਼ੀਨਰੀ ਆ ਜਿਹੜੀ ਬਿਲਕੁਲ ਬੀੜ ਬਾਬਾ ਬੁੱਢਾ ਸਾਹਿਬ ਹਸਪਤਾਲ ਖਰਾਬ ਹੋ ਰਹੀ ਹੈ।
ਇਹ ਕਿਹੜੇ ਕਿਹੜੇ ਸਮੇਂ ਨੂੰ ਉਡੀਕਿਆ ਜਾ ਰਿਹਾ ਸੀ ਉਹਦੀ ਸਰਵਿਸ ਕਰਾਉਣ ਨੂੰ ਜੀ?
ਇਹ ਤਾਂ ਇਹੀ ਪ੍ਰਬੰਧਕ ਦੱਸ ਸਕਦੇ ਆ, ਪ੍ਰਬੰਧਕਾਂ ਨੂੰ ਫਿਰ ਪਤਾ ਹੀ ਕੋਈ ਨਹੀਂ। ਫਿਰ ਮੈਂ ਇੱਕ ਦੋ ਜਿਹੜੇ ਇਹਨਾਂ ਦੇ ਸੱਜਣ ਆ, ਜਿਵੇਂ ਮੰਨ ਲਓ ਕੋਈ ਵੀ ਪੱਤਰਕਾਰ ਆ ਜਾਂ ਕੋਈ ਹੋਰ ਲਾਈਨ ਦੇ ਵਿੱਚ ਵੀਰ ਆ, ਜਿਹੜੇ ਕੱਲ ਨੂੰ ਜਦੋਂ ਕੋਈ ਕੋਈ ਗੱਲ ਆਉਂਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਅਸੀਂ ਖਾਸ ਕਰਕੇ ਇਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਇੱਥੇ ਤੁਸੀਂ ਗਲਤ ਆ। ਜੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਈ ਤਾਂ ਇਹਨਾਂ ਨੂੰ ਕਿਹਾ। ਸਮੇਂ-ਸਮੇਂ ਤੇ ਅਸੀਂ ਇਹਨਾਂ ਨੂੰ ਇਹ ਗੱਲ ਅਲਰਟ ਕਰਦੇ ਰਹੇ ਆ ਵੀ ਆਹ ਇੱਥੇ ਗਲਤ ਆ, ਆਹ ਗੱਲ ਗਲਤ ਆ। ਆਹ ਬੀੜ ਬਾਬਾ ਬੁੱਢਾ ਸਾਹਿਬ ਵਾਲੀ ਵੀ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਮੈਂ ਉੱਥੇ ਇੱਕ ਮਰੀਜ਼ ਸੀਗਾ, ਮਰੀਜ਼ ਤੇ ਮੈਂ ਪਤਾ ਲੈਣ ਵਾਸਤੇ ਗਿਆ ਉੱਥੇ। ਪ੍ਰਗਟ ਸਿੰਘ ਜੀ, ਦੁੱਖ ਦੀ ਗੱਲ ਇਹ ਹੋਈ ਕਿ ਚਾਰ ਸੌ ਰੁਪਈਆ ਇਹ ਜਿਹੜਾ ਅੰਦਰ ਕਮਰੇ ਦੇ ਵਿੱਚ ਕਮਰੇ ਦਾ ਬੈੱਡ ਦਾ ਕਿਰਾਇਆ ਲੈਂਦੇ ਆ ਬੀੜ ਬਾਬਾ ਬੁੱਢਾ ਸਾਹਿਬ ਹਸਪਤਾਲ ਦੇ ਵਿੱਚ। ਜਦੋਂ ਚਾਰ ਸੌ ਰੁਪਇਆ ਕਿਰਾਇਆ ਲੈਂਦੇ ਆ ਤੇ ਮੈਂ ਉੱਥੇ ਇੱਕ ਮਰੀਜ਼ ਦਾ ਪਤਾ ਲੈਣ ਗਿਆ ਹਾਂ, ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਆ, ਤੇ ਉੱਥੇ ਉਹਦੀ ਚਾਦਰ ਆ ਨਾ ਥੱਲੇ ਵੀ ਸੀ, ਉਹ ਪਤਾ ਨਹੀਂ ਉਹਨੂੰ ਅੱਠ ਦਿਨ ਹੋ ਗਏ ਸੀ, ਗੋਡੇ ਗੋਡੇ ਗੰਦੀ ਹੋਈ, ਦਵਾਈ ਦੇ ਉੱਤੇ ਛਿੱਟੇ ਪਏ ਤੇ ਉਹਦੀ ਮਰੀਜ਼ ਦੀ ਚਾਦਰ ਤੱਕ ਨਹੀਂ ਬਦਲੀ ਗਈ ਵਾਰਡ ਦੇ ਵਿੱਚ। ਵਾਰਡ ਦਾ ਚਾਰ ਸੌ ਰੁਪਇਆ ਕਿਰਾਇਆ ਵਾ, ਕਿਸ ਤਰ੍ਹਾਂ ਸਿੱਖੀ ਵਾਜੂਗੀ? ਤੇ ਜਿਹੜੇ ਸਾਡੇ ਇਹ ਧਰਮ ਦੇ ਠੇਕੇਦਾਰ ਆ, ਜਿਹੜੇ ਆਪਣੇ ਆਪ ਨੂੰ ਧਰਮੀ ਤੇ ਪੰਥ ਦੇ ਠੇਕੇਦਾਰ ਅਖਵਾਉਂਦੇ ਸੀਗੇ ਵੀ ਅਸੀਂ ਪੰਥਕ ਆ, ਪਰ ਇਹਨਾਂ ਨੇ ਪੰਥਕ ਦਾ ਹੋਕਾ ਦੇ ਦੇ ਕੇ ਮੁਖੌਟਾ ਪਾ ਕੇ ਪੰਥ ਦਾ ਤੇ ਪੰਥ ਦੀਆਂ ਜਿਹੜੀਆਂ ਉਹ ਜੜ੍ਹਾਂ ਦੇ ਵਿੱਚ ਤੇਲ ਪਾਤਾ ਇਹਨਾਂ ਲੋਕਾਂ ਨੇ।
ਤੁਸੀਂ ਚਾਰ ਸੌ ਰੁਪਏ ਵਾਲੇ ਕਮਰੇ ਵਾਲੀ ਰੂਮ ਵਾਲੀ ਗੱਲ ਕੀਤੀ ਹੈ। ਅਕਸਰ ਇੱਕ ਵੀਡੀਓ ਪਹਿਲੇ ਵੀ ਜਿਹੜੀ ਆ ਉਹ ਵਾਇਰਲ ਹੋ ਚੁੱਕੀ ਹੈ ਕਿ ਇੱਕ ਬਜ਼ੁਰਗ ਮਾਤਾ ਕੋਲੋਂ ਹਜ਼ਾਰ ਰੁਪਈਆ ਜਿਹੜਾ ਰੂਮ ਦਾ ਮੰਗਿਆ ਜਾ ਰਿਹਾ ਧੰਨ ਗੁਰੂ ਰਾਮਦਾਸ ਸਰਾਂ ਦੇ ਵਿੱਚ। ਕੀ ਇਹ ਬਾਰ-ਬਾਰ ਜਿਹੜੀਆਂ ਇਹੋ ਜਿਹੀਆਂ ਵੇੜੀਆਂ ਵੀਡੀਓ ਵਾਇਰਲ ਹੁੰਦੀਆਂ ਤੇ ਇਹ ਸ਼੍ਰੋਮਣੀ ਕਮੇਟੀ ਨੂੰ ਕੋਈ ਚਾਹੀਦਾ ਨਹੀਂ ਪੱਕਾ ਡਿਸੀਜਨ ਲੈਣਾ ਕਿ ਸਿੱਖ ਧਰਮ ਦੀ ਬਦਨਾਮੀ ਹੁੰਦੀ ਹੈ?
ਬਿਲਕੁਲ ਜੀ, ਇਹ ਜਿਹੜੀ ਹੈਗੀ ਆ ਨਾ, ਜਿਹੜਾ ਇਹਨਾਂ ਨੇ ਪੈਸਿਆਂ ਵਾਲਾ ਇਹ ਕੰਮ, ਕਮਰਿਆਂ ਦਾ ਕਿਰਾਇਆ, ਇਹਨਾਂ ਲੋਕਾਂ ਨੇ ਅਸਲ ਵਿੱਚ ਗੁਰੂ ਘਰਾਂ ਨੂੰ ਬਿਜ਼ਨਸ ਬਣਾ ਲਿਆ। ਇਹਨਾਂ ਦਾ ਧਰਮ ਦੇ ਨਾਲ, ਪ੍ਰਬੰਧ ਦੇ ਨਾਲ, ਭਾਵਨਾ ਵਾਲੀ ਜਿਹੜੀ ਸੇਵਾ ਸੰਗਤ ਦੀ, ਲੋਕਾਂ ਦੀ, ਜੋ ਸਾਨੂੰ ਗੁਰੂ ਸਾਹਿਬਾਂ ਨੇ ਸਿਧਾਂਤ ਦਿੱਤਾ ਸੀ, ਦਹਾਂ ਨੌਵਾਂ ਦੀ ਕਿਰਤ ਕਰਨੀ ਤੇ ਵੰਡ ਕੇ ਛਕਣਾ ਤੇ ਆਪਣਾ ਦਸਵੰਧ ਦੇਣਾ। ਅੱਜ ਵੀ ਸਿੱਖ ਸੰਗਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਨਾ ਆਪਣਾ ਦਸਵੰਧ ਇਕੱਠਾ ਕਰਕੇ ਗੁਰੂ ਘਰਾਂ ਵਿੱਚ ਦਿੰਦੀਆਂ, ਪਰ ਦੁੱਖ ਇਸ ਗੱਲ ਦਾ ਹੁੰਦਾ ਵੀ ਜਦੋਂ ਦਸਵੰਧ ਦੇ ਕੇ ਤੇ ਇਹ ਫੇਰ ਜੇ ਕਮਰਾ ਲੈਣਾ ਇਹਨਾਂ ਕੋਲ, ਆਮ ਲੋਕ ਚਲੇ ਜੇ ਇਹਨਾਂ ਕੋਲ ਹਜ਼ਾਰ ਰੁਪਈਆ ਬਾਰਾਂ ਸੌ ਰੁਪਈਆ ਕਮਰੇ ਦਾ ਕਿਰਾਇਆ ਫੇਰ ਦੇਣਾ ਪੈਣਾ ਸੰਗਤ ਨੂੰ। ਤੇ ਉਹ ਬਣਿਆ ਕਾਹਦਾ ਵਾ? ਬਣਿਆ ਉਹ ਸੰਗਤ ਦੇ ਪੈਸਿਆਂ ਦਾ। ਕਮਰਾ ਜਿਹੜਾ ਬਣਿਆ ਉਹ ਸੰਗਤ ਦੇ ਪੈਸਿਆਂ ਦਾ ਬਣਿਆ ਤੇ ਸੰਗਤ ਨੇ ਸਿਰ ਤੇ ਟੋਕਰੀਆਂ ਢੋ ਕੇ ਉਹ ਕਮਰੇ ਬਣਾਏ ਆ। ਜੇ ਅਸੀਂ ਬੀੜ ਬਾਬਾ ਬੁੱਢਾ ਸਾਹਿਬ ਹਸਪਤਾਲ ਦੀ ਵੀ ਗੱਲ ਕਰ ਰਹੇ ਤੇ ਇਹ ਇਹ ਸੰਗਤ ਦੀਆਂ ਟੋਕਰੀਆਂ ਸੁੱਟ ਸੁੱਟ ਕੇ ਹਸਪਤਾਲ ਬਣਿਆ। ਫਿਰ ਜੋ ਪੈਸਾ ਜਿਹੜਾ ਉਹ ਸੰਗਤ ਦੇ ਦਸਵੰਧ ਨਾਲ ਚੱਲ ਰਿਹਾ, ਤੇ ਜਦੋਂ ਹੁਣ ਫੇਰ ਉੱਥੇ ਬਾਰਾਂ ਸੌ ਰੁਪਈਆ ਕਿਰਾਇਆ ਜੇ ਕਮਰੇ, ਜੇ ਉਹ ਚਾਰ ਸੌ ਰੁਪਈਆ ਹੈਗਾ ਵਾ ਵਾਰਡ ਦਾ ਬੈੱਡ ਦਾ, ਬਾਰਾਂ ਸੌ ਰੁਪਈਆ ਹਸਪਤਾਲ ਦੇ ਕਮਰੇ ਦਾ ਰੂਮ ਦਾ ਵਾ, ਜੇ ਕਿ ਮੰਨ ਲਓ ਕਮਰੇ ਦੇ ਵਿੱਚ ਮਰੀਜ਼ ਨੇ ਰਹਿਣਾ ਵਾ ਫਿਰ ਬਾਰਾਂ ਸੌ ਰੁਪਈਆ ਵਾ। ਦੱਸੋ ਉਹ ਪੈਸੇ ਕਿੱਥੇ ਜਾ ਰਹੇ ਆ? ਜਦੋਂ ਗੁਰੂ ਦੀ ਗੋਲਕ ਦੇ ਵਿੱਚੋਂ ਸੇਵਾਦਾਰ ਤੋਂ ਲੈ ਕੇ ਡਾਕਟਰਾਂ ਤੱਕ ਜਿੰਨੇ ਇਹਨਾਂ ਦੇ ਉੱਥੇ ਪ੍ਰਬੰਧਕ ਆ, ਉਹਨਾਂ ਦੀਆਂ ਤਨਖਾਹਾਂ ਤੇ ਪਾਈਆਂ ਜਾਂਦੀਆਂ ਗੁਰੂ ਦੀ ਗੋਲਕ ਚੋਂ। ਹੁਣ ਜਿਹੜੇ ਉਹ ਪੈਸੇ ਆ ਉਹ ਕਿੱਥੇ ਜਾਂਦੇ ਆ? ਉਹ ਕੌਣ ਖੜਦਾ ਹੈ? ਇਹ ਇੱਕ ਸੋਚਣ ਵਾਲੀ ਤੇ ਵਿਚਾਰਨ ਵਾਲੀ ਗੱਲ ਹੈ। ਇੱਥੇ ਸੰਗਤ ਨੂੰ ਸੁਚੇਤ ਹੋਣ ਦੀ ਲੋੜ ਆ।
ਇਹ ਮੈਂ ਭਾਈ ਸਾਹਿਬ, ਜਿਹੜਾ ਮੈਡੀਸਨ ਦਾ ਵੀ ਕੋਈ ਪ੍ਰਬੰਧ ਹੈਗਾ ਕਿ ਮੈਡੀਸਨ ਵੀ ਜਿਹੜੇ ਮਰੀਜ਼ ਉੱਥੇ ਐਡਮਿਟ ਹੋ ਜਾਂਦੇ ਉਹਨਾਂ ਨੂੰ ਬਾਹਰੋਂ ਲੈਣੀ ਪੈਂਦੀ?
ਬਿਲਕੁਲ ਬਾਹਰੋਂ ਲੈਣੀ ਪੈਂਦੀ ਹੈ, ਜੇ ਅੰਦਰੋਂ ਵੀ ਲੈਂਦੇ ਆ ਤੇ ਅੰਦਰੋਂ ਬਾਹਰ ਨਾਲੋਂ ਵੀ ਜਿਹੜੀ ਉਹ ਮਹਿੰਗੀ ਮਿਲਦੀ ਹੈ।
ਅਕਸਰ ਲੋਕਾਂ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿੱਥੇ ਜਿੱਥੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਸਪੀਟਲ ਨੇ, ਆਮ ਹੋ ਜਿਹੜੇ ਮੈਡੀਕਲ ਸਟੋਰ ਤੇ ਚੱਲ ਜਾਓ ਉੱਥੇ ਦਵਾਈ ਸਸਤੀ ਹੈ, ਤੇ ਜਿਹੜੇ ਇਹਨਾਂ ਦੇ ਸਾਹਮਣੇ ਮੈਡੀਕਲ ਸਟੋਰ ਨੇ ਉਹਨਾਂ ਤੇ ਦਵਾਈ ਮਹਿੰਗੀ ਹੈ। ਇਹੋ ਜਿਹਾ ਕੋਈ ਦੇਖਣ ਨੂੰ ਮਿਲਿਆ ਜੀ?
ਬਿਲਕੁਲ ਜੀ, ਇਹਨਾਂ ਦਾ ਜਿਹੜਾ ਇਹ ਜਦੋਂ ਅੰਦਰ ਵਾਲਾ ਜਿਹੜਾ ਮੈਡੀਕਲ ਸਟੋਰ ਆ, ਉਹਨੂੰ ਇਹ ਠੇਕੇ ਤੇ ਦਿੰਦੇ ਆ। ਜਿਹੜੇ ਬੰਦੇ ਨੇ ਠੇਕੇ ਤੇ ਲਿਆ, ਉਹਨੇ ਮੰਨ ਲਓ ਵੀ ਆਪਾਂ ਸਪੋਜ਼ ਕਰੋ ਉਦਾਹਰਨ ਦੇ ਤੌਰ ਤੇ ਉਹਨੇ ਦਸ ਲੱਖ ਦਾ ਲੈ ਲਿਆ, ਉਹਨੇ ਉੱਥੋਂ ਪੰਦਰਾਂ ਲੱਖ ਰੁਪਈਆ ਕਮਾਉਣਾ। ਉਹ ਕਿੱਥੋਂ ਕਮਾਊਗਾ? ਮਰੀਜ਼ਾਂ ਦੇ ਸਿਰੋਂ ਕਮਾਉਣਾ ਉਹਨੇ। ਜਿਹੜੀ ਸੌ ਰੁਪਈਏ ਦੀ ਦਵਾਈ ਆ, ਉਹਨੇ ਡੇਢ ਸੌ ਰੁਪਈਏ ਦੀ ਦੇਣੀ ਆ। ਉਹ ਉਹ ਮਰੀਜ਼ਾਂ ਦੇ ਸਿਰ ਤੇ ਹੀ ਆ ਨਾ। ਇਹ ਤੇ ਇਹ ਬਿਲਕੁਲ ਇਹਨਾਂ ਦਾ ਇਹ ਤੇ ਜਨਤਕ ਹੋ ਚੁੱਕੀਆਂ ਗੱਲਾਂ ਵਾ, ਇਹ ਤੇ ਆਮ ਲੋਕਾਂ ਨੂੰ ਪਤਾ, ਪਰ ਲੋਕ ਸਾਡੇ ਜਿਹੜੇ ਆ ਉਹ ਇਸ ਗੱਲ ਤੇ ਆਵਾਜ਼ ਨਹੀਂ ਉਠਾਉਂਦੇ। ਜੇਕਰ ਅੱਜ ਮੰਨ ਲਓ ਅਸੀਂ ਇਸ ਚੀਜ਼ ਤੇ ਸਾਨੂੰ ਹਿਰਖ ਹੋਇਆ, ਅਸੀਂ ਤਾਂ ਇੱਕ ਮੰਨ ਲਓ ਮਰੀਜ਼ ਨੂੰ ਤਰਸ ਦੇ ਆਧਾਰ ਤੇ ਲੈ ਕੇ ਗਏ ਆ ਕਿ ਮੰਨ ਲਓ ਉਹਦੇ ਸੱਟ ਲੱਗ ਗਈ ਆ, ਉਹਨੂੰ ਲੈ ਕੇ ਹਸਪੀਟਲ ਗਏ ਆ। ਜਿਹੜੇ ਲੋਕ ਇਹਨਾਂ ਦੇ ਕੋਲ ਉਹ ਸਾਰੀ ਚੀਜ਼ ਦਾ ਤੰਗੀ ਦਾ ਪਰੇਸ਼ਾਨ ਪਰੇਸ਼ਾਨੀ ਸਾਹਮਣਾ ਕਰਦੇ ਆ ਨਾ, ਪਰ ਕੋਈ ਬੋਲਣ ਨੂੰ ਤਿਆਰ ਨਹੀਂ। ਜੇ ਅਸੀਂ ਬੋਲਾਂਗੇ ਨਹੀਂ, ਇਹਨਾਂ ਨੂੰ ਕਵਾਂਗੇ ਨਹੀਂ, ਇਹਨਾਂ ਨੂੰ ਦੱਸਾਂਗੇ ਨਹੀਂ, ਤੇ ਫਿਰ ਇਹ ਕਿਸ ਤਰ੍ਹਾਂ ਸੁਚੇਤ ਹੋਣਗੇ? ਕਿਵੇਂ ਇਹਨਾਂ ਦਾ ਲੋਕਾਂ ਤੱਕ ਗੱਲ ਕਿਸ ਤਰ੍ਹਾਂ ਜਾਊ? ਸਾਡਾ ਇੱਕ ਮਕਸਦ ਸੀਗਾ ਕਿ ਅੱਜ ਅਸੀਂ ਜਿਹੜਾ ਮਰੀਜ਼ ਦਾ ਐਕਸੀਡੈਂਟ ਹੋਇਆ ਉਹਨੂੰ ਲੈ ਕੇ ਆਏ ਆ, ਉਹਦਾ ਇਲਾਜ ਨਹੀਂ ਹੋ ਸਕਿਆ, ਅੱਜ ਉਹਨੂੰ ਅਸੀਂ ਤੜਫਦੇ ਨੂੰ ਹੁਣ ਅੰਮ੍ਰਿਤਸਰ ਲੈ ਕੇ ਜਾਣਾ। ਜਦੋਂ ਅੰਮ੍ਰਿਤਸਰ ਪ੍ਰਾਈਵੇਟ ਹਸਪੀਟਲ ਕਰਾਂਗੇ ਤੇ ਉੱਥੇ ਲੱਖਾਂ ਰੁਪਈਆਂ ਦਾ ਖਰਚਾ ਉਹ ਅਸੀਂ ਕਰਨਾ। ਪਰ ਅਸੀਂ ਚਾਹੁੰਦੇ ਸੀਗੇ ਵੀ ਇਹ ਜਿਹੜੀ ਗੱਲ ਹੈ ਲੋਕਾਂ ਦੇ ਸਾਹਮਣੇ, ਜਨਤਾ ਦੇ ਸਾਹਮਣੇ ਰੱਖੀ ਜਾਵੇ ਵੀ ਇਹ ਲੋਕ ਆਹ ਕੁਛ ਕਰ ਰਹੇ ਆ ਤੇ ਇਹਨਾਂ ਨੂੰ ਕਿਸੇ ਤਰ੍ਹਾਂ ਸਹੀ ਕਿਵੇਂ ਕੀਤਾ ਜਾ ਸਕਦਾ, ਸੰਗਤਾਂ ਸੁਚੇਤ ਹੋਣ।
ਜਿਸ ਤਰ੍ਹਾਂ ਗੁਰੂ ਦਾ ਆਸਰਾ ਲੈ ਕੇ ਲੋਕ ਆਉਂਦੇ ਨੇ ਕਿ ਇੱਥੇ ਸਾਡਾ ਇਲਾਜ ਜਿਹੜਾ ਬਿਲਕੁਲ ਫ੍ਰੀ ਹੋ ਜਾਣਾ ਤੇ ਸਾਡਾ ਜਿਹੜਾ, ਕਿਉਂਕਿ ਗੱਲ ਕਰ ਲਈਏ ਜੇ ਇੱਕ ਮਹਿੰਗਾਈ ਦੀ ਤੇ ਗਰੀਬਾਂ ਦੇ ਤੇ ਲੱਕ ਤੋੜੇ ਨੇ, ਤੇ ਜੇ ਕਿਸੇ ਨੂੰ ਅਚਾਨਕ ਕੋਈ ਬਿਮਾਰੀ ਜਾਂ ਕਿਸੇ ਸੱਟ ਪਿੱਟ ਦਾ ਸਾਹਮਣਾ ਕਰਨਾ ਪੈਂਦਾ ਤੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਸਪੀਟਲਾਂ ਨੂੰ ਭੱਜਦਾ, ਤੇ ਪਰ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਸਾਨੂੰ ਪ੍ਰਾਈਵੇਟ ਨੂੰ ਵੀ ਮਹਿੰਗਾ ਲੱਗ ਰਿਹਾ।
ਬਿਲਕੁਲ ਬਿਲਕੁਲ। ਜੇਕਰ ਆਪਾਂ ਗੁਰਦੁਆਰਾ ਸਾਹਿਬ ਦਾ ਮਕਸਦ ਹੀ ਹਸਪੀਟਲ ਦਾ ਸਾਨੂੰ ਇਹ ਜਿਹੜਾ ਗੁਰੂ ਸਾਹਿਬਾਂ ਨੇ ਸਿਧਾਂਤ ਦਿੱਤਾ, ਇਹ ਦਵਾਖਾਨੇ ਖਾਨੇ ਜਿਹੜੇ ਆ ਗੁਰੂ ਸਾਹਿਬਾਂ ਨੇ ਖੋਲੇ ਸੀ ਨਾ, ਇਹ ਖੋਲੇ ਸੀਗੇ ਸਹੂਲਤ ਵਾਸਤੇ ਕਿ ਇੱਥੇ ਲੋੜਵੰਦ ਆਣ ਕੇ ਜਿਹੜਾ ਵਾ ਉਹ ਆਪਣੀ ਸਹੂਲਤ ਲੈ ਸਕਦਾ ਵਾ।
ਹਾਂਜੀ,
ਵੇਖੋ ਇੱਥੇ ਪ੍ਰਸ਼ਾਦਾ ਫ੍ਰੀ ਆ, ਇੱਥੇ ਰਿਹਾਇਸ਼ ਫ੍ਰੀ ਚਾਹੀਦੀ ਆ, ਇੱਥੇ ਦਵਾਈ ਫ੍ਰੀ ਚਾਹੀਦੀ ਆ, ਤੇ ਉਹ ਜਿਹੜੀ ਬੜੇ ਬੜੇ ਅਮੀਰ ਲੋਕ ਜਿਹੜਾ ਦਸਵੰਧ ਦੇਣ ਦਾ, ਉਹ ਦਸਵੰਧ ਦੇ ਨਾਲ ਇਹ ਚੱਲ ਸਕਦਾ, ਇਹ ਕੋਈ ਏਡਾ ਔਖਾ ਕੰਮ ਨਹੀਂਗਾ ਵੀ ਨਹੀਂ ਚੱਲ ਸਕਦਾ। ਪਰ ਇਹ ਲੋਕ ਜਿਹੜੇ ਆ ਬਿਜ਼ਨਸਮੈਨ ਲੋਕ, ਕਾਰੋਬਾਰੀ ਜਿਹੜੇ ਲੋਕ ਆ, ਉਹਨਾਂ ਨੇ ਧਰਮ ਦਾ ਮਖੌਟਾ ਪਾ ਕੇ ਤੇ ਆਪਣੇ ਆਪ ਨੂੰ ਧਰਮੀ ਹੋਣ ਦਾ ਦਾਅਵਾ ਕਰਕੇ ਤੇ ਲੋਕਾਂ ਨੂੰ ਲੁੱਟਿਆ ਲੁੱਟਿਆ ਵਾ। ਬਸ ਇਹ ਇਹ ਚੀਜ਼ ਤੇ ਇਹਨਾਂ ਨੇ ਲੁੱਟ ਕੀਤੀ ਆ, ਹਸਪੀਟਲਾਂ ਤੇ ਵੀ ਲੁੱਟਿਆ। ਜੇ ਆਪਾਂ ਅੱਜ ਤੁਸੀਂ ਬੀੜ ਸਾਹਿਬ ਚੱਲ ਜਾਓ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ, ਬਾਬੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਘਰ ਚੱਲ ਜਾਓ, ਜਿਹੜੀਆਂ ਬਾਹਰ ਇੱਕ ਦੁਕਾਨਾਂ, ਇੱਕ ਕੁਲਫੀ ਵੇਚਣ ਵਾਲਾ ਜਿਹੜਾ ਵਾ ਉਹਦੇ ਕੋਲ ਵੀ ਠੇਕਾ ਲਿਆ ਜਾਂਦਾ, ਉਹਦੇ ਕੋਲ ਪੈਸੇ ਲਏ ਜਾਂਦੇ ਆ, ਸੜਕ ਤੇ ਖਲੋਣ ਵਾਲੇ ਬੰਦੇ ਕੋਲ ਪੈਸੇ ਲੈਂਦੇ, ਕਰੋੜਾਂ ਰੁਪਈਆ ਜਿਹੜਾ ਵਾ ਫਿਰ ਇਹਨਾਂ ਉਹੋ ਜਿਹੇ ਬੰਦਿਆਂ ਨੂੰ ਠੇਕੇ ਦਿੱਤੇ ਆ ਜਿਹੜੇ ਉਹ ਗਰੀਬ ਲੋਕਾਂ ਦੇ ਗਲੋਂ ਫੜ ਫੜ ਕੇ ਪੈਸੇ ਲੈਂਦੇ ਵੱਧ। ਉਹ ਉਹਦਾ ਅਸਰ ਕਿੱਥੇ ਪੈਂਦਾ? ਅਸਰ ਪੈਂਦਾ ਉਹ ਜਿਹੜੇ ਸ਼ਰਧਾਲੂ ਸੰਗਤ ਆਈ ਆ ਉਹਨਾਂ ਤੇ, ਜਿਨ੍ਹਾਂ ਨੂੰ ਗੁਰੂ ਘਰ ਜਾ ਕੇ ਸਹੂਲਤ ਮਿਲਦੀ, ਉਹਨਾਂ ਨੂੰ ਉੱਥੇ ਲੁੱਟਿਆ ਜਾਂਦਾ ਗੁਰੂ ਘਰ ਆਣ ਕੇ।
ਜੇ ਆਪਾਂ ਠੇਕੇ ਦੀ ਗੱਲ ਕਰ ਲਈਏ ਤੇ ਬੀੜ ਬਾਬਾ ਬੁੱਢਾ ਸਾਹਿਬ ਦਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੇਲਾ ਲੰਘ ਕੇ ਗਿਆ, ਸਾਲਾਨਾ ਜੋੜ ਮੇਲਾ ਸੀ ਜਿਹੜਾ, ਉਹਦੇ ਵਿੱਚ ਕੋਈ ਠੇਕੇ ਤੇ ਐਸੇ ਹੋਏ ਜਿਹੇ ਦਿੱਤੇ ਹੋਏ ਜਿਹੜੇ ਪ੍ਰਸ਼ਾਸਨ ਤੋਂ ਤੋਂ ਪਰਮਿਸ਼ਨ ਲਈ ਜਾਂਦੀ ਆ, ਤੋਂ ਪਰਮਿਸ਼ਨ ਤੋਂ ਬਿਨਾਂ ਵੀ ਲੱਗੇ ਹੋਏ ਸੀ ਕਈ ਠੇਕੇ ਜਿਹੜੇ ਆ, ਜਿਹੜੇ ਵੀ ਸੁਰੱਖਿਅਤ ਨੂੰ ਧਿਆਨ ਵਿੱਚ ਰੱਖ ਕੇ ਉਹ ਜਿਹੜੇ ਪ੍ਰਬੰਧ ਕਰਨੇ ਚਾਹੀਦੇ ਨੇ ਤੇ ਉਹ ਠੇਕੇਦਾਰਾਂ ਨੇ ਉਸ ਤਰ੍ਹਾਂ ਦਿੱਤੇ ਹੋਏ ਸੀ।
ਉਹ ਬਿਲਕੁਲ ਜਿਹੜੇ ਉਹ ਇਹਨਾਂ ਦੇ ਆਪਣੇ ਚਹੇਤੇ ਆ, ਉਹ ਇਹਨਾਂ ਨੂੰ ਇਹੀ ਕੰਮ ਦਾ ਇਹਨਾਂ ਨੂੰ ਪਿੱਛੇ ਲੈ ਗਿਆ। ਬਹੁਤ ਜ਼ਿਆਦਾ ਉਹਦਾ ਪੰਥ ਦਾ ਜਿਹੜਾ ਵਾ ਇਹ ਇਹਨਾਂ ਨੇ ਨੁਕਸਾਨ ਕੀਤਾ ਹੈ ਤੇ ਇਸ ਗੱਲ ਤੋਂ ਜਿਹੜਾ ਵਾ ਉਹ ਸੰਗਤ ਨੂੰ ਸੁਚੇਤ ਹੋਣਾ ਚਾਹੀਦਾ।
ਕੀ ਸੰਗਤ ਨੂੰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਇਹਨਾਂ ਜਿਹੜੇ ਆਪਣੇ ਪ੍ਰਬੰਧ ਨੇ ਜਿਹੜੇ ਇਹ ਗੁਰਦੁਆਰਾ ਸਾਹਿਬ ਦੇ ਜਾਂ ਹਸਪੀਟਲਾਂ ਦੇ, ਇਹਨਾਂ ਨੂੰ ਸੁਚੱਜੇ ਢੰਗ ਨਾਲ ਚਲਾਉਣ ਦਾ ਜਿਹੜਾ ਧਿਆਨ ਦੇਣਾ ਚਾਹੀਦਾ?
ਬਿਲਕੁਲ ਜੀ, ਮੈਂ ਸੰਗਤ ਨੂੰ ਇਹੋ ਬੇਨਤੀ ਕਰਦਾ ਵਾਂ ਵੀ ਇੱਕ ਕਿਸੇ ਦੇ ਝੋਲੇ 'ਚ ਪੈ ਕੇ ਇੱਕ ਨਾ ਉਹਨਾਂ ਦੇ ਨਾ ਬਣੇ ਰਹੋ, ਸਚਾਈ ਨੂੰ ਪਰਖੋ, ਸਚਾਈ ਨੂੰ ਵੇਖੋ ਤੇ ਸੁਚੇਤ ਹੋ ਤੇ ਆਵਾਜ਼ ਉਠਾਓ ਤੇ ਉੱਠੋ ਤੇ ਬਾਹਰ ਨਿਕਲੋ। ਇਹ ਗੱਲ ਦਾ ਜੇਕਰ ਤੁਸੀਂ ਆਵਾਜ਼ ਜਾਣ ਬੁੱਝ ਕੇ ਵੀ ਚੁੱਪ ਕਰ ਰਹਿੰਦੇ ਜੇ, ਆਵਾਜ਼ ਨਹੀਂ ਉਠਾਉਂਦੇ, ਤੁਸੀਂ ਵੀ ਗੁਨਾਹਗਾਰ ਆ। ਆਪਾਂ ਨੂੰ ਉੱਠਣਾ ਚਾਹੀਦਾ, ਉੱਠ ਕੇ ਆਪਾਂ ਜੇ ਜਦੋਂ ਗਲਤ ਕਰਦੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਇਹਨਾਂ ਨੂੰ ਪੁੱਛੋ ਵੀ ਇੱਥੇ ਤੁਸੀਂ ਗਲਤ ਕਰ ਰਹੇ ਆ। ਤੇ ਆਉਣ ਵਾਲੇ ਸਮੇਂ 'ਚ, ਕਿਉਂਕਿ ਲੰਮੇ ਸਮੇਂ ਤੋਂ ਜੇ ਖਾਸ ਕਰਕੇ ਬੀੜ ਬਾਬਾ ਬੁੱਢਾ ਸਾਹਿਬ ਵਾਲੇ ਹਸਪੀਟਲ ਦੀ ਆਪਾਂ ਗੱਲ ਕਰਦੇ ਆ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ। ਉੱਥੇ ਉਹ ਲੋਕ ਹੀ ਆ ਇਕੱਲੇ ਜਿਨ੍ਹਾਂ ਨੇ ਇੱਕ ਬਿਜ਼ਨਸ ਤਨਖਾਹ ਲੈਣੀ ਆ, ਪੈਸਾ ਕਮਾਉਣਾ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਮੈਂਬਰਾਂ ਦੀ ਡਿਊਟੀ ਬਣਦੀ ਆ, ਬਾਬਾ ਨਿਰਮਲ ਸਿੰਘ ਆ ਨੌਸ਼ਹਿਰੇ ਵਾਲਾ, ਭਾਈ ਮਨਜੀਤ ਸਿੰਘ ਆ, ਇਹਨਾਂ ਦੀ ਡਿਊਟੀ ਬਣਦੀ ਆ। ਇਹਨਾਂ ਅੱਜ ਤੱਕ ਹਸਪੀਟਲ ਕਿੱਦਣ ਜਾ ਕੇ ਕਿਸੇ ਨੂੰ ਪੁੱਛਿਆ ਵੀ ਉੱਥੇ ਵੀ ਤੁਸੀਂ ਸਫਾਈ ਨਹੀਂ ਕਰਦੇ? ਸਫਾਈ ਕਰਮਚਾਰੀ ਨੂੰ ਪੁੱਛਿਆ ਹੋਵੇ, ਕਿਸੇ ਡਾਕਟਰ ਨੂੰ ਪੁੱਛਿਆ ਹੋਵੇ ਕਿ ਇਹਨਾਂ ਦਾ ਕੋਈ ਕਮਰਾ ਹੋਵੇ ਉੱਥੇ ਜਿੱਥੇ ਆਣ ਕੇ ਸਵੇਰੇ ਸ਼ਾਮਾਂ ਤੱਕ ਲੋਕਾਂ ਦੀ ਸੰਗਤ ਦੀ ਸੇਵਾ ਵਿੱਚ ਬੈਠੇ ਹੋਣ, ਜਿੱਥੇ ਇਹਨਾਂ ਨੇ ਲੋਕਾਂ ਦੀਆਂ ਕੋਈ ਦੁੱਖ ਤਕਲੀਫਾਂ ਸੁਣੀਆਂ ਹੋਣ? ਜਦੋਂ ਇਹ ਲੰਮੇ ਸਮੇਂ ਤੋਂ ਇਲੈਕਸ਼ਨ ਨਹੀਂ ਹੋਈ, ਇਹ ਲੋਕ ਤੇ ਆਪਣੇ ਕਾਰੋਬਾਰਾਂ 'ਚੋਂ ਇਹਨਾਂ ਦੇ ਇਹਨਾਂ ਦਾ ਵੇਲ ਨਹੀਂਗਾ, ਲੋਕ ਸੇਵਾ ਇਹਨਾਂ ਕਿੱਥੋਂ ਕਰਨੀ ਆ? ਚੌਧਰ ਕਰਕੇ ਇਹ ਇਹਨਾਂ ਨੇ ਮੈਂਬਰ ਬਣ ਕੇ, ਮੈਂਬਰਾਂ ਤੋਂ ਬਾਅਦ ਇੰਨੇ ਲੰਮੇ ਸਮੇਂ ਤੋਂ ਬਣਨ ਦੇ ਬਾਵਜੂਦ ਵੀ ਇਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ, ਨਾ ਇਹਨਾਂ ਨੂੰ ਇਹ ਪਤਾ ਵਾ ਵੀ ਹੁਣ ਇਲੈਕਸ਼ਨ ਹੋਣੀ ਆ ਤੇ ਹੋਰ ਕੋਈ ਮੈਂਬਰ ਬਣ ਜਾਊਗਾ। ਜਦੋਂ ਉਹ ਚੀਜ਼ ਦੀ ਸਾਡੀ ਬਹੁਤ ਵੱਡੀ ਘਾਟ ਰਹੀ ਆ ਤੇ ਮੈਂਬਰਾਂ ਦੀ, ਖਾਸ ਕਰਕੇ ਇਹਨਾਂ ਦੇ ਹਲਕੇ ਦੇ ਮੈਂਬਰਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ, ਡਿਊਟੀ ਬਣਦੀ ਸੀ ਵੀ ਉਹਨਾਂ ਜਾ ਕੇ ਹਸਪੀਟਲ ਚੈੱਕ ਚਕਈਆ ਕਰਨਾ, ਉਹਨਾਂ ਪੁੱਛਣਾ, ਉਹਨਾਂ ਦੇ ਡਰ ਭੈ ਦੇ ਨਾਲ ਹੀ ਮੁਲਾਜ਼ਮਾਂ ਕੰਮ ਕਰਨੇ। ਤੇ ਜਦੋਂ ਉਹ ਸੁੱਤੇ ਪਏ ਆ, ਉਹਨਾਂ ਨੂੰ ਉੱਥੇ ਬੈਠਿਆਂ ਨੂੰ ਮਿਲ ਜਾਂਦਾ ਵਾ ਜੋ ਰਾਸ਼ਨ ਪਾਣੀ ਜਾਣਾ ਹੁੰਦਾ ਇੱਥੋਂ ਮਿਲ ਜਾਂਦਾ ਉਹਨਾਂ ਨੂੰ। ਉਹਨਾਂ ਦੇ ਸੁੱਤਿਆਂ ਦੇ ਘਰੋਂ ਸਾਈਨ ਕਰਾ ਕੇ ਲਿਆਉਂਦੇ ਆ। ਇਹਨਾਂ ਦਾ ਇੱਕ ਮੁਲਾਜ਼ਮ ਆ, ਮੈਂ ਉਹਦਾ ਨਾਂ ਨਹੀਂ ਲੈ ਸਕਦਾ, ਉਹਨੇ ਉਦਣ ਮੈਨੂੰ ਆਪ ਦੱਸਿਆ ਕਿ ਮੈਨੂੰ ਬਾਬਾ ਨਿਰਮਲ ਸਿੰਘ ਨੇ ਅਧਿਕਾਰ ਦਿੱਤੇ ਆ, ਕੋਈ ਗੱਲ ਨਹੀਂ, ਤੂੰ ਮੇਰੇ ਸਾਈਨ ਕਰ ਦਿਆ ਕਰ ਤੇ ਜੋ ਵੀ ਮਤਾ ਪਾਉਣਾ ਪਾ ਦਿਆ ਕਰ। ਜੇਕਰ ਮੁਲਾਜ਼ਮ ਹੀ ਇਹਨਾਂ ਦੇ ਸਾਈਨ ਕਰਕੇ ਮਤਾ ਪਾਈ ਜਾਣਗੇ ਤੇ ਕੌਣ ਹਸਪਤਾਲ ਹਸਪਤਾਲ ਨੂੰ ਕੌਣ ਪੁੱਛੂਗਾ? ਕੌਣ ਆਣ ਕੇ ਵੇਖੂਗਾ ਵੀ ਸਾਡੇ ਇੱਥੇ ਬਾਬਾ ਬੁੱਢਾ ਸਾਹਿਬ ਸਰਾਂ 'ਚ ਕੀ ਹੋ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਾਂ 'ਚ ਕੀ ਹੋ ਰਿਹਾ, ਜਿਹੜਾ ਉੱਥੇ ਠੇਕੇ ਤੇ ਦੁਕਾਨਾਂ ਕਿਸੇ ਗਰੀਬ ਨਾਲ ਧੱਕਾ ਤਾਂ ਨਹੀਂ ਹੋ ਰਿਹਾ? ਕੌਣ ਵੇਖੂਗਾ? ਕਿਸੇ ਨੇ ਨਹੀਂ ਵੇਖਣਾ। ਸੰਗਤਾਂ ਨੂੰ ਸੁਚੇਤ ਹੋਣਾ ਚਾਹੀਦਾ ਤੇ ਇਹ ਆਪੋ ਆਪਣੀ ਜ਼ਿੰਮੇਵਾਰੀ ਆਪਾਂ ਨੂੰ ਸਮਝਣੀ ਚਾਹੀਦੀ।
ਸੋ ਭਾਈ ਤਰਲੋਚਨ ਸਿੰਘ ਜੀ ਨੇ ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਤੇ ਨਿਸ਼ਾਨੇ ਸਿੱਧੇ ਨੇ, ਉੱਥੇ ਉਹਨਾਂ ਨੇ ਜਿਹੜੇ ਇਲਾਕੇ ਦੇ ਸਾਡੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਉਹਨਾਂ ਨੂੰ ਉੱਤੇ ਵੀ ਨਿਸ਼ਾਨੇ ਸਿੱਧੇ ਕਿ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਸੰਗਤ ਨੇ ਸੇਵਾ ਦਾ ਮੌਕਾ ਦਿੱਤਾ, ਮੌਕੇ ਤੇ ਆਣ ਆਣ ਕੇ ਸਾਰੇ ਜਿਹੜੇ ਉਹਨਾਂ ਦਾ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਸੁਣਨੀਆਂ ਚਾਹੀਦੀਆਂ ਸਨ ਕਿ ਕਿਹੜੀ ਇੱਥੇ ਘਾਟ ਪਾਈ ਜਾ ਰਹੀ ਹੈ, ਉਹਨੂੰ ਪੂਰਾ ਕਰਨਾ ਜਿਹੜਾ ਸੀ ਉਹਨਾਂ ਦਾ ਮੁੱਢਲਾ ਫਰਜ਼ ਸੀ, ਕਿਉਂਕਿ ਇਹ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਹੇਠ ਹਸਪੀਟਲ ਚੱਲ ਰਹੇ ਨੇ, ਸੰਗਤ ਦੇ ਸਹਿਯੋਗ ਦੇ ਨਾਲ ਰਾ- ਚੱਲ ਰਹੇ ਨੇ, ਸੰਗਤ ਦੇ ਪੈਸੇ ਨਾਲ ਚੱਲ ਰਹੇ ਨੇ। ਇਹਦੇ ਵਿੱਚ ਜਿਹੜਾ ਵਾ ਜਸ਼ਵੰਤ ਜਿਹੜਾ ਸੰਗਤਾਂ ਦਾ ਆ ਰਿਹਾ, ਇਹਨੂੰ ਪ੍ਰਬੰਧ ਨੂੰ ਦੇਖਣਾ ਇੱਕ ਜਿਹੜਾ ਮੁੱਢਲਾ ਫਰਜ਼ ਜਿਹੜਾ ਬਣਦਾ ਸੀ, ਉਹ ਅਹ, ਜਿਹੜਾ ਮੈਂਬਰ ਸਾਹਿਬਾਨਾਂ ਦਾ ਬਣਦਾ ਸੀ, ਉਹਨਾਂ ਨੇ ਇਸ ਆਪਣੇ ਫਰਜ਼ ਨੂੰ ਨਹੀਂ ਪਹਿਚਾਣਿਆ। ਤੁਸੀਂ ਜੁੜੇ ਹੋ।